ਸਾਵਧਾਨ! ਪਰੇਡ! ਰਾਸ਼ਟਰੀ ਸਲੂਟ! ਸਲਾਮੀ! ਸ਼ੁਭ!
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਜ਼ਿੰਦਗੀ ਦੇ ਵਿੱਚ ਚੈਲੰਜਸ ਵੀ ਆਉਂਦੇ ਨੇ ਤੇ ਉਹਦੇ ਵਿੱਚੋਂ ਹੀ ਤੁਹਾਨੂੰ ਕੰਮ ਕਰਨ ਦਾ ਓਪਰਚੁਨਿਟੀਜ਼ ਵੀ ਨਿਕਲ ਕੇ ਆਉਂਦੀਆਂ ਨੇ। ਜਦੋਂ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਹੋਵੇ ਤੇ ਉਹਦੇ ਨਾਲ ਨਾਲ, ਫਤਵੇ ਦੇ ਨਾਲ ਨਾਲ ਜ਼ਿੰਮੇਵਾਰੀਆਂ ਵੀ ਵੱਧ ਜਾਂਦੀਆਂ ਨੇ। ਸੋ ਚੈਲੰਜਸ ਚਾਹੇ 3.75 ਸਾਲ ਦੇ ਵਿੱਚ ਆਏ, ਚਾਹੇ ਉਹ ਫਲੱਡਸ ਦਾ ਆਇਆ, ਚਾਹੇ ਉਹ ਗੈਂਗ ਵਾਰਸ ਦਾ ਆਇਆ ਜਾਂ ਡਰੱਗਸ ਦਾ ਆਇਆ ਜਾਂ ਬਾਕੀ ਇਸ਼ੂਜ਼ ਵੀ ਹੋਏ, ਪਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ ਨੀਤੀ ਹੋਵੇ, ਇੱਛਾ ਸ਼ਕਤੀ ਹੋਵੇ ਤੇ ਹਰ ਕੰਮ ਪ੍ਰਮਾਤਮਾ ਆਪਣੇ ਆਪ ਸਿਰੇ ਲਗਾ ਦਿੰਦੇ ਨੇ। ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੋ ਜਿਹੇ ਵੀ ਹਾਲਾਤ ਬਣੇ, ਚੰਗੇ ਬਣੇ, ਮਾੜੇ ਬਣੇ, ਸਾਫ਼ ਨੀਅਤ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹਦਾ ਫਲਸਰੂਪ ਮੈਂ ਸਮਝਦਾ ਕਿ ਕਾਮਯਾਬੀ ਵੀ ਕਾਫੀ ਹੱਦ ਤੱਕ ਮਿਲੀ ਹੈ।
ਸਰ, ਅੱਗੇ ਰੋਡ ਮੈਪ ਕੀ ਹੈਗਾ? ਕਿਉਂਕਿ 10 ਲੱਖ ਦਾ ਬੀਮਾ, 10 ਲੱਖ ਦਾ ਬੀਮਾ ਜਿਹੜਾ ਹੈਗਾ, ਉਹ ਸਾਰਿਆਂ ਦਾ ਸਰਕਾਰ ਕਰਵਾ ਰਹੀ ਹੈ।
ਇੱਕ ਸੈਕਿੰਡ, ਇੱਕ ਸੈਕਿੰਡ।
ਪੰਜਾਬ ਪਹਿਲਾ ਸੂਬਾ ਹੈਗਾ ਜਿਹੜਾ ਸਾਰਿਆਂ ਦਾ ਬੀਮਾ ਕਰਵਾ ਰਿਹਾ ਹੈਗਾ। ਤੁਹਾਡਾ ਕੀ ਹੈ?
आपका भी सवाल था। देखिए, ऐसा है कि हम ये मान के चलते हैं, ਅਸੀਂ ਇਹ ਮੰਨ ਕੇ ਚੱਲਦੇ ਹਾਂ ਜੀ ਕਿ ਹੈਲਥ ਕੇਅਰ ਔਰ ਐਜੂਕੇਸ਼ਨ ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੋਣੀਆਂ ਚਾਹੀਦੀਆਂ ਨੇ ਤੇ ਇਸੇ ਮਕਸਦ ਦੇ ਨਾਲ ਹਰ ਘਰ, ਹਰ ਪਰਿਵਾਰ ਨੂੰ 10 ਲੱਖ ਤੱਕ ਦਾ ਹੈਲਥ ਇੰਸ਼ੋਰੈਂਸ ਕਵਰ ਹੈ ਜਿਹੜਾ ਉਹ ਅਸੀਂ ਦਿੱਤਾ ਹੈ। ਇਹਦੇ ਵਿੱਚ ਕੋਈ ਕੰਡੀਸ਼ਨਸ ਨਹੀਂ ਰੱਖੀਆਂ ਗਈਆਂ, ਕੋਈ ਧਰਮ, ਮਜ਼ਹਬ, ਫਿਰਕਾ, ਜਾਤ ਪਾਤ, ਵੱਡਾ ਛੋਟਾ, ਅਮੀਰ ਗਰੀਬ ਕੁਝ ਨਹੀਂ ਦੇਖਿਆ ਸੀ। ਜਿਹੜਾ ਪੰਜਾਬ ਦਾ ਵਾਸੀ ਹੈ, ਉਸ ਪਰਿਵਾਰ ਨੂੰ, ਤਕਰੀਬਨ 65 ਲੱਖ ਪਰਿਵਾਰ ਨੇ ਪੰਜਾਬ ਦੇ ਵਿੱਚ, ਹਰ ਘਰ ਨੂੰ ਹਰ ਸਾਲ 10 ਲੱਖ ਤੱਕ ਦਾ ਇੰਸ਼ੋਰੈਂਸ ਕਵਰ ਹੈ ਜਿਹੜਾ ਉਹ ਦਿੱਤਾ ਹੈ। ਇਹਦੇ ਵਿੱਚ ਤਕਰੀਬਨ 1000 ਦੇ ਕਰੀਬ ਪ੍ਰਾਈਵੇਟ ਹਸਪੀਟਲ ਉਹ ਐਮਪੈਨਲ ਨੇ, ਸਰਕਾਰੀ ਹਸਪੀਟਲ ਸਾਰੇ ਐਮਪੈਨਲ ਨੇ। ਜੇ ਖੁਦਾ ਨਾ ਖਾਸਤਾ, ਵੈਸੇ ਤਾਂ ਲੋੜ ਕਿਸੇ ਨੂੰ ਪਵੇ ਨਾ, ਪਰ ਜੇ ਹਸਪਤਾਲ ਜਾਣਾ ਪੈ ਗਿਆ ਤੇ ਤੁਸੀਂ ਚਾਹੇ ਸਰਕਾਰੀ ਜਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਓ, 10 ਲੱਖ ਤੱਕ ਆਪਦਾ ਇਲਾਜ ਕਰਵਾ ਕੇ ਤੁਸੀਂ ਵਾਪਸ ਸੁੱਖੀ ਸਾਂਦੀ ਘਰੇ ਆ ਜਾਓ, ਤੁਹਾਡਾ ਬਿੱਲ ਹੈ ਜਿਹੜਾ ਉਹ ਪੰਜਾਬ ਸਰਕਾਰ ਭਰੇਗੀ।
ਸਰ, ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਹਾਲੇ ਵੀ ਇਲੀਗਲ ਮਾਈਨਿੰਗ ਜਿਹੜੀ ਹੈ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਉਸ ਦੇ ਲਈ ਸਰਕਾਰ ਕੀ ਕਰ ਰਹੀ ਹੈ?
ਦੇਖੋ ਮੈਡਮ, ਇਸ ਤਰ੍ਹਾਂ ਕਿ ਸਾਡਾ ਇਕੱਲੇ ਪਠਾਨਕੋਟ ਨਹੀਂ, ਪੂਰੇ ਪੰਜਾਬ ਦੇ ਵਿੱਚ ਸਪੈਸ਼ਲ ਫੋਕਸ ਹੈ ਜਿਹੜਾ ਉਹ ਇਲੀਗਲ ਮਾਈਨਿੰਗ ਨੂੰ ਰੋਕਣ ਦੇ ਵਿੱਚ ਰਿਹਾ ਹੈ। ਪਰ ਪਠਾਨਕੋਟ ਦੀ ਸਪੈਸੀਫਿਕ ਇਸ਼ੂ ਇਹ ਰਹਿੰਦਾ ਕਿ ਕਿਉਂਕਿ ਹਿਮਾਚਲ ਨਾਲ ਪੈਂਦਾ, ਬਾਰਡਰ ਦੇ ਉੱਪਰ ਪੈਂਦਾ ਹੈ, ਉੱਥੋਂ ਵੀ ਇਹ ਇਸ਼ੂਜ਼ ਨੇ ਜਿਹੜੇ ਚੈਲੰਜਸ ਆਉਂਦੇ ਰਹਿੰਦੇ ਨੇ। ਪਰ ਡੈਫੀਨਿਟਲੀ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਵੇਂ ਜਿਵੇਂ ਗਾਹੇ ਬਗਾਹੇ ਜੋ ਵੀ ਇਸ਼ੂਜ਼ ਆਉਂਦੇ ਨੇ, ਉਹਨਾਂ ਨੂੰ ਆਪਦੇ ਲੈਵਲ ਦੇ ਉੱਪਰ ਹੈਂਡਲ ਕਰਦਾ, ਟੈਕਲ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਜਾਰੀ ਰਹਿੰਦੀਆਂ ਰਹੀਆਂ ਨੇ ਤੇ ਰਹਿੰਦੀਆਂ ਰਹਿਣਗੀਆਂ।
ਸਰ, 1000 ਰੁਪਇਆ ਜਿਹੜਾ ਹੈਗਾ ਉਹ ਵੀ ਮਾਰਚ ਮਹੀਨੇ ਤੋਂ ਤੁਸੀਂ ਦੇਣ ਜਾ ਰਹੇ ਹੈਗੇ ਮਹਿਲਾਵਾਂ ਦਾ।
ਜੀ ਬਿਲਕੁਲ ਜੀ, ਬਿਲਕੁਲ। ਤਾਂ ਸੀਐਮ ਸਾਹਿਬ ਖੁਦ ਆਪ ਹੀ ਅਨਾਉਂਸ ਕਰ ਚੁੱਕੇ ਕਿ ਇਸ ਆਉਂਦੇ ਬਜਟ ਦੇ ਵਿੱਚ ਉਸ 1000 ਰੁਪਏ ਜਿਹੜਾ ਅਸੀਂ ਮਾਵਾਂ ਭੈਣਾਂ ਨੂੰ ਦੇਣਾ, ਉਹਦੀ ਪ੍ਰੋਵੀਜ਼ਨ ਕੀਤੀ ਜਾ ਰਹੀ ਹੈ।
ਪੰਜਾਬ ਕਾਫੀ ਡੈਬਟ ਦੇ ਵਿੱਚ ਚਲਾ ਗਿਆ, ਉਸ ਦੇ ਲਈ ਸਰਕਾਰ ਕੀ ਕਰ ਰਹੀ ਹੈ? ਕੀ ਕੁਝ ਉਪਰਾਲੇ ਕੀਤੇ?
ਮੈਡਮ, ਇਸ ਤਰ੍ਹਾਂ ਹੁੰਦਾ ਹੈ ਕਿ ਇਹ ਡਿਪੈਂਡ ਕਰਦਾ ਹੈ ਕਿ ਡੈਟ ਹੈ ਜਿਹੜਾ ਤੁਸੀਂ ਲੈ ਰਹੇ ਹੋ, ਉਹ ਤੁਸੀਂ ਫਜ਼ੂਲ ਖਰਚੀ ਵਾਸਤੇ ਲੈ ਰਹੇ ਹੋ ਜਾਂ ਲੋਕਾਂ ਨੂੰ ਫੈਸਿਲਿਟੀਜ਼ ਦੇਣ ਦੇ ਲਈ ਲੈ ਰਹੇ ਹੋ। ਪਿਛਲੀਆਂ ਸਰਕਾਰਾਂ ਇੱਕ ਬਹੁਤ ਵੱਡੀ ਕਰਜ਼ੇ ਦੀ ਪੰਡ ਛੱਡ ਕੇ ਗਈਆਂ ਸੀਗੀਆਂ, ਪਰ ਹੁਣ ਜਿਹੜਾ ਤੁਸੀਂ ਕਰਜ਼ ਦੀ ਗੱਲ ਕਰ ਰਹੇ ਹੋ, ਜਿੱਥੇ ਅਸੀਂ ਰੈਵਨਿਊ ਵਧਾ ਰਹੇ ਹਾਂ, ਹੁਣ ਜੇ ਸਪੋਜ਼ ਐਕਸਾਈਜ਼ ਦੀ ਗੱਲ ਕਰ ਲਈਏ ਤੇ ਪਹਿਲੇ ਸਾਲ ਜਦੋਂ ਅਸੀਂ ਟੇਕ ਓਵਰ ਕੀਤਾ, 6000 ਕਰੋੜ ਦੇ ਸੀ ਕਰੀਬ ਰੈਵਨਿਊ ਐਕਸਾਈਜ਼ ਤੋਂ ਉਹਦੀ ਰੈਵਨਿਊ ਕਲੈਕਸ਼ਨ ਸੀਗੀ, ਉਹ ਤਕਰੀਬਨ ਹੁਣ 11,000 ਦੇ ਕਰੀਬ ਪਹੁੰਚ ਚੁੱਕੀ ਹੈ, 2-3 ਸਾਲਾਂ ਦੇ ਵਿੱਚ ਹੀ ਪਹੁੰਚਾ ਦਿੱਤੀ ਸੀ ਅਸੀਂ। ਇਸੇ ਤਰੀਕੇ ਨਾਲ ਜੀਐਸਟੀ ਦੇ ਵਿੱਚ ਵੀ ਜਿਹੜਾ ਰੈਵਨਿਊ ਉਹ ਵਧ ਰਿਹਾ ਹੈ। ਜਿਹੜੀ ਡੈਟ ਦੀ ਜਦੋਂ ਗੱਲ ਕਰਦੇ ਹਾਂ ਮੈਡਮ, ਡਿਪੈਂਡ ਕਰਦਾ ਹੈ ਕਿ ਤੁਸੀਂ ਜਿਵੇਂ ਮੈਂ ਕਿਹਾ ਵੇਸਟਫੁਲ ਐਕਸਪੈਂਡੀਚਰ ਕਰ ਰਹੇ ਹੋ ਜਾਂ ਤੁਸੀਂ ਕੈਪੀਟਲ ਐਕਸਪੈਂਡੀਚਰ ਕਰ ਰਹੇ ਹੋ। ਹੁਣ ਜੇ ਪੰਜਾਬ ਦੇ ਵਿੱਚ ਸੜਕਾਂ ਬਣ ਰਹੀਆਂ ਨੇ, ਸਕੂਲ ਬਣ ਰਹੇ ਨੇ, ਹਸਪੀਟਲ ਬਣ ਰਹੇ ਨੇ, ਤੁਸੀਂ ਹਰ ਘਰ ਨੂੰ ਹੈਲਥ ਕਵਰ ਦੇ ਰਹੇ ਹੋ, ਤੁਸੀਂ 63,000 ਦੇ ਕਰੀਬ ਨੌਕਰੀਆਂ ਦੇ ਚੁੱਕੇ ਹੋ, ਇਹਨੂੰ ਪ੍ਰੋਡਕਟਿਵ that ਕਹਿੰਦੇ ਨੇ। ਜੇ ਪ੍ਰੋਡਕਟਿਵ that ਲੋਕਾਂ ਦੀ ਭਲਾਈ ਵਾਸਤੇ ਲਿਆ ਜਾਵੇ ਤੇ ਉਹ ਸਾਰੇ ਖੱਲ ਖੂੰਜੇ ਤੇ ਉਹ ਚੋਰ ਮੋਰੀ ਜਿਹੜੀਆਂ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਸੀਗੀਆਂ ਰੈਵਨਿਊ ਲਾਸਸ ਦਾ, ਚੋਰੀ ਚਕਾਰੀ ਦਾ, ਉਹ ਜੇ ਬੰਦ ਕਰ ਰਿਹਾ ਤੇ ਮੈਂ ਸਮਝਦਾ ਕਿ this is the perfect form of governance.
Sir, LOP Pratap Singh Bajwa ਦਾ ਬਿਆਨ।